ਹਾਂਜੀ ਬਾਈ ਜੀ, ਅੱਜ ਜਿਹੜੀ ਆਪਾਂ ਗੱਲ ਕਰਦੇ ਆਂਗੇ, ਉਹ ਨਾ ਆਪਣਾ ਇੱਕ ਭਰਾ ਨਾਲ ਅੱਜ ਗੱਲ ਹੋਈ ਤੇ ਉਹਨੇ ਪਿਛਲੇ ਸਾਲ ਇੱਕ ਦੋ ਗਾਵਾਂ ਪਰਚੇਜ ਕਰੀਆਂ ਤੇ ਇਸ ਸਾਲ ਵੀ ਕਰਨੀਆਂ ਸੀਗੀਆਂ। ਤੇ ਉਹ ਕਹਿ ਰਿਹਾ ਸੀਗਾ ਵੀ ਪਿਛਲੇ ਸਾਲ ਜਿਹੜੀਆਂ ਆਪਾਂ ਇੱਕ ਦੋ ਗਾਵਾਂ ਲੈਤੀਆਂ ਸੀ ਨਾ, ਉਹਨਾਂ ਚੋਂ ਇੱਕ ਗਾਂ ਵੀ ਆਪਾਂ ਸੇਲ ਕਰਨੀ ਹੈਗੀ। ਵੀ ਉਹਨੇ ਦੁੱਧ ਦਿੱਤਾ ਆਪਣੇ ਕੋਲੇ ਤੀਹ ਬੱਤੀ ਲੀਟਰ ਪੀਕ ਤੇ, ਤੇ ਉਸ ਤੋਂ ਬਾਅਦ ਵੀ ਉਹ ਲੰਮਾ ਸਮਾਂ ਦੁੱਧ ਵਧੀਆ ਦੇਈ ਗਈ ਤੇ ਅਠਾਰਾਂ ਉੱਨੀ ਲੀਟਰ ਤੇ ਹੁਣ ਡਰਾਈ ਹੋਈ ਹੈਗੀ। ਤੇ ਉਹ ਕਹਿ ਰਿਹਾ ਸੀਗਾ ਆਪਾਂ ਵੀ ਪੰਤਾਲੀ ਪੰਜਾਹ ਲੀਟਰ ਵਾਲੀਆਂ ਗਾਵਾਂ ਪਰਚੇਜ ਕਰਾਂਗੇ। ਤੇ ਪਰ ਮੇਰਾ ਬਾਈ ਜੀ ਜਿਹੜਾ ਨਿੱਜੀ ਮੰਨਣਾ ਹੈਗਾ ਇਹ, ਤੇ ਸਾਰੇ ਭਰਾ ਤੁਸੀਂ ਵੀ ਦੱਸਿਓ ਵੀ ਜਿਹੜੀ ਗਾਂ ਤੁਹਾਡੇ ਕੋਲ ਤੀਹ ਲੀਟਰ ਪੈਂਤੀ ਲੀਟਰ ਇੱਥੇ ਦੁੱਧ ਪਾਉਂਦੀ ਹੈਗੀ ਤੇ ਲੰਮਾ ਸਮਾਂ ਆਪਦੀ ਪੀਕ ਬਣਾ ਕੇ ਰੱਖਦੀ ਹੈਗੀ, ਤੇ ਉਹ ਬਹੁਤ ਵਧੀਆ ਗਾਂ ਹੁੰਦੀ ਹੈਗੀ। ਉਹ ਜ਼ਿਆਦਾ ਚੱਕਰਾਂ 'ਚ ਤੁਸੀਂ ਨਾ ਪਿਆ ਕਰੋ, ਕਿਉਂਕਿ ਜਿਹੜੀ ਗਾਂ ਨੇ ਪੰਜਾਹ ਲੀਟਰ ਦੁੱਧ ਕੱਢਿਆ ਤੁਹਾਡੇ ਕੋਲ, ਉਹਨੇ ਮਹੀਨਾ ਡੇਢ ਮਹੀਨੇ ਬਾਅਦ ਆਪਦੀ ਪੀਕ ਤੋੜਤੀ, ਉੱਥੇ ਤੀਹ ਲੀਟਰ ਤੇ ਫੇਰ ਆ ਗਈ। ਉੱਥੇ ਤੇ ਉੱਥੇ ਦਾ ਕੋਈ ਬਾਹਲਾ ਵੱਡਾ ਅੰਤਰ ਨਹੀਂ ਹੈਗਾ। ਸੋ ਆਪਦੀ ਬਰੀਡ ਤੇ ਜਾ ਕੇ ਉੱਥੇ ਤੁਸੀਂ ਪਹੁੰਚਣਾ। ਧੰਨਵਾਦ ਜੀ ਸਾਰਿਆਂ ਦਾ। ਕਮੈਂਟ ਕਰਕੇ ਦੱਸਿਓ ਵੀ ਇਹ ਗੱਲ ਤੁਹਾਨੂੰ ਸਹੀ ਲੱਗੀ ਜਾਂ ਗਲਤ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।